ਕੱਪੜਾ ਬਹੁਤ ਸੌਫਟ ਹੈ ਜੀ, ਮਲਾਈ ਵਰਗਾ ਕੱਪੜਾ ਜੀ। ਦੁਪੱਟੇ ਦੀ ਲੰਬਾਈ ਚੌੜਾਈ ਵੀ ਪੂਰੀ ਫੁੱਲ ਹੈ ਜੀ। ਪ੍ਰਿੰਟ ਸਾਰੇ ਸੋਹਣੇ ਆਏ ਨੇ ਇਸ 'ਚ ਜੀ। ਲਓ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੁਹਾਡਾ ਸਭ ਦਾ ਸਵਾਗਤ ਹੈ ਸਾਡੇ YouTube channel ਤੇ। ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਨਾਲ ਹੀ ਬੈਲ ਆਈਕਨ ਤੇ ਕਰ ਦਿਓ ਪ੍ਰੈਸ, ਤਾਂ ਕਿ ਸਾਡੀ ਆਉਣ ਵਾਲੀ ਹਰ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਆਲ ਓਵਰ ਸੂਟ ਲੈ ਕੇ ਆਏ ਜੀ। ਲਵਲੀਨ ਕੰਪਨੀ ਦੇ ਸੂਟ ਹੋਣਗੇ ਜੀ, ਨਾਲ ਦੁਪੱਟੇ ਹੋਣਗੇ ਕੋਟਾ ਡੋਰੀ ਦੇ, ਬਹੁਤ ਹੀ ਸੋਹਣੇ ਜੀ। ਤੇ ਚਲੋ ਸਟਾਰਟ ਕਰਦੇ ਜੀ ਅੱਜ ਦੀ ਇਹ ਵੀਡੀਓ। ਲਓ ਜੀ, ਪ੍ਰਿੰਟ ਬਹੁਤ ਸੋਹਣਾ ਆਇਆ ਨੇ ਲਵਲੀਨ ਕੰਪਨੀ ਦੇ ਜੀ। ਲਓ ਜੀ, ਪਹਿਲਾਂ ਤਾਂ ਬ੍ਰਾਂਡ ਚੈੱਕ ਕਰੋ ਜੀ। ਦੇਖੋ ਜੀ, ਲਵਲੀਨ ਦਾ ਬ੍ਰਾਂਡ ਹੈ ਜੀ। ਆਲ ਓਵਰ ਸੂਟ ਹੋਏਗਾ ਜੀ। ਕੱਪੜਾ ਬਹੁਤ ਸੋਹਣਾ ਜੀ, ਮਲਾਈ ਵਰਗਾ ਕੱਪੜਾ ਜੀ। ਲਓ ਜੀ, ਆਪਾਂ ਕੱਲਾ ਕੱਲਾ ਪੀਸ ਤੁਹਾਨੂੰ ਖੋਲ ਕੇ ਦਿਖਾਵਾਂਗੇ ਜੀ, ਤੇ ਵੀਡੀਓ ਨੂੰ ਲਾਸਟ ਤੱਕ ਦੇਖਿਓ ਜੀ। ਪੀਸ ਬਹੁਤ ਆਏ ਨੇ ਜੀ। ਲਓ ਜੀ, ਕਰੋ ਚੈੱਕ ਪੀਸ ਜੀ। ਪ੍ਰਿੰਟਿੰਗ ਬਹੁਤ ਪਿਆਰੀ ਹੈ ਜੀ। ਦੇਖੋ ਜੀ, ਪ੍ਰਿੰਟ ਬਹੁਤ ਸੋਹਣਾ ਪ੍ਰਿੰਟ ਹੈ ਜੀ। ਕੀ ਬਾਤ ਹੈ! ਦੇਖੋ ਜੀ, ਲਵਲੀਨ ਕੰਪਨੀ ਹੈ ਜੀ। ਦੇਖੋ, ਪੀਸ ਬਹੁਤ ਸੋਹਣਾ ਜੀ। ਕੱਪੜਾ ਬਹੁਤ ਸੌਫਟ ਹੈ ਜੀ, ਮਲਾਈ ਵਰਗਾ ਕੱਪੜਾ ਜੀ। ਲਓ ਜੀ, ਔਰ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਬਹੁਤ ਸੋਹਣਾ ਜੀ। ਕੋਟਾ ਡੋਰੀਆ ਦਾ ਦੁਪੱਟਾ ਲੱਗਿਆ ਹੋਇਆ ਜੀ। ਲਓ ਜੀ, ਪਿਓਰ ਕੋਟਾ ਡੋਰੀ ਲੱਗਿਆ ਹੋਇਆ ਜੀ। ਓਰੀਜਨਲ ਵਾਲੀ ਕੋਟਾ ਡੋਰੀ ਲੱਗੀ ਹੋਈ ਹੈ ਜੀ। ਚੈੱਕ ਕਰੋ ਜੀ, ਦੇਖੋ, ਕੀ ਬਾਤ ਹੈ। ਦੇਖੋ ਜੀ, ਪੀਸ ਬਹੁਤ ਸੋਹਣਾ ਜੀ। ਲਓ ਜੀ, ਦੁਪੱਟੇ ਦੀ ਲੰਬਾਈ ਚੌੜਾਈ ਵੀ ਪੂਰੀ ਫੁੱਲ ਹੈ ਜੀ। ਪ੍ਰਿੰਟ ਬਹੁਤ ਆਏ ਨੇ ਜੀ। ਲਓ ਜੀ, ਪ੍ਰਿੰਟ ਚੈੱਕ ਕਰੀ ਚੱਲੋ ਜੀ। ਕੀ ਬਾਤ ਹੈ! ਦੇਖੋ ਜੀ, ਪ੍ਰਿੰਟ ਬਹੁਤ ਸੋਹਣੇ ਪ੍ਰਿੰਟ ਨੇ ਜੀ। ਲਓ ਜੀ, ਕੱਪੜਾ ਬਿਲਕੁਲ ਮਲਾਈ ਵਰਗਾ ਕੱਪੜਾ ਜੀ, ਗਰਮੀਆਂ ਵਾਲਾ ਕੱਪੜਾ। ਲਓ ਜੀ, ਕਰੋ ਚੈੱਕ ਪ੍ਰਿੰਟਿੰਗ ਜੀ। ਪ੍ਰਿੰਟਿੰਗ ਬਹੁਤ ਪਿਆਰੀ ਜੀ। ਕਲਰ ਵੀ ਸੋਹਣੇ ਨੇ ਜੀ, ਗਰਮੀਆਂ ਵਾਲੇ ਕਲਰ ਨੇ ਸਾਰੇ ਜੀ। ਲਓ ਜੀ, ਬਿਲਕੁਲ ਨਵੀਂ ਆਈਟਮ ਆਈ ਹੈ ਜੀ। ਦੇਖੋ ਜੀ, ਦੁਪੱਟਾ ਚੈੱਕ ਕਰੋ। ਦੁਪੱਟਾ ਵੀ ਬਹੁਤ ਪਿਆਰਾ ਜੀ, ਕੋਟਾ ਡੋਰੀ ਦਾ ਦੁਪੱਟਾ ਜੀ। ਲਓ ਜੀ, ਸਕਰੀਨਸ਼ਾਟ ਲਓ ਤੇ ਕਰੋ ਆਰਡਰ ਬੁੱਕ ਜੀ। ਨੰਬਰ ਆਪਣੇ ਚੱਲ ਰਹੇ ਨੇ ਸਕਰੀਨ ਤੇ ਜੀ। ਲਓ ਜੀ, ਇੱਕ ਪ੍ਰਿੰਟ ਆ ਜਾਏਗਾ ਇਹ ਵਾਲਾ। ਦੇਖੋ ਜੀ, ਪ੍ਰਿੰਟ ਇਹ ਵੀ ਬਹੁਤ ਸੋਹਣਾ ਜੀ। ਦੇਖੋ ਜੀ, ਪ੍ਰਿੰਟ ਬਹੁਤ ਸੋਹਣਾ ਜੀ ਲਵਲੀਨ ਕੰਪਨੀ ਦਾ। ਦੇਖੋ ਜੀ, ਕੀ ਬਾਤ ਹੈ! ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਲਓ ਜੀ, ਆ ਜਾਏਗਾ ਦੁਪੱਟਾ ਜੀ ਇਸਦਾ। ਦੁਪੱਟੇ ਵੀ ਬਹੁਤ ਸੋਹਣੇ ਬਣੇ ਹੋਏ ਨੇ ਜੀ। ਲਓ ਜੀ, ਲਓ ਜੀ, ਡਿਜੀਟਲ ਪ੍ਰਿੰਟ ਨੇ ਜੀ ਸਾਰੇ। ਦੇਖੋ ਜੀ, ਕਰੋ ਚੈੱਕ ਦੁਪੱਟਾ ਜੀ। ਬਹੁਤ ਸੋਹਣਾ ਦੁਪੱਟਾ ਜੀ। ਔਰ ਇੱਕ ਪ੍ਰਿੰਟ ਹੈ ਵਾਲਾ। ਦੇਖੋ ਜੀ, ਪ੍ਰਿੰਟ ਇਹ ਬਹੁਤ ਸੋਹਣਾ ਹੈ। ਦੇਖੋ ਜੀ, ਕੀ ਬਾਤ ਹੈ! ਬਹੁਤ ਸੋਹਣਾ ਪੀਸ ਹੈ ਜੀ। ਤੇ ਆ ਜਾਏਗਾ ਦੁਪੱਟਾ ਜੀ ਇਹਦਾ, ਦੇਖੋ ਜੀ।
ਇਹ ਆ ਗਿਆ ਦੁਪੱਟਾ ਜੀ, ਦੁਪੱਟਾ ਵੀ ਸੋਹਣਾ ਜੀ। ਲਓ, ਸਕਰੀਨਸ਼ਾਟ ਤੇ ਕਰੋ ਆਰਡਰ ਬੁੱਕ ਜੀ। ਜੇਕਰ ਤੁਸੀਂ ਹਜੇ ਤੱਕ ਸਾਡੀ ਵੀਡੀਓ ਜੇਕਰ ਤੁਸੀਂ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਵੀਡੀਓ ਨੂੰ ਵੀ ਲਾਈਕ ਸ਼ੇਅਰ ਕਰਦੇ ਕਰੋ ਜੀ। ਲਓ ਜੀ, ਇੱਕ ਪ੍ਰਿੰਟ ਆ ਜਾਏਗਾ ਇਹ ਵਾਲਾ ਜੀ, ਦੇਖੋ ਪ੍ਰਿੰਟ ਵੀ ਬਹੁਤ ਸੋਹਣਾ ਜੀ, ਸੋਬਰ ਜਿਹੀ ਪ੍ਰਿੰਟਿੰਗ ਹੈ ਜੀ। ਲਓ ਜੀ, ਕਲਰ ਵੀ ਸੋਹਣਾ ਜੀ। ਲਓ ਜੀ, ਸੋਬਰ ਤੇ ਸਰਦਾਰੀ ਕਲਰ ਨੇ ਜੀ। ਕਰੋ ਚੈੱਕ ਜੀ ਦੁਪੱਟਾ, ਕਿਆ ਬਾਤ ਹੈ, ਦੇਖੋ ਜੀ, ਬਹੁਤ ਸੋਹਣਾ ਦੁਪੱਟਾ ਜੀ। ਔਰ ਇੱਕ ਆ ਜਾਏਗਾ ਇਹ ਵਾਲਾ ਜੀ ਬਲੈਕ ਦੇ ਵਿੱਚ ਜੀ। ਲਓ ਜੀ, ਬਲੈਕ ਕਲਰ ਦੇ ਉੱਪਰ ਜੀ ਪੀਸ ਬਹੁਤ ਸੋਹਣਾ ਹੈ। ਦੇਖੋ ਜੀ, ਔਰ ਮੇਨ ਗੱਲ ਕੱਪੜੇ ਦੀ ਕੁਆਲਿਟੀ ਬਹੁਤ ਸੋਹਣੀ ਹੈ ਜੀ। ਗਰਮੀਆਂ ਵਾਲਾ ਬਿਲਕੁਲ ਸੌਫਟ ਕੱਪੜਾ ਹੈ ਜੀ। ਤੁਸੀਂ ਦੁਬਾਰਾ ਰਿਪੀਟ ਕਰੋਗੇ ਜੀ ਇਹ ਵਾਲਾ ਕੱਪੜਾ ਜੀ। ਇਹ ਆ ਗਿਆ ਦੁਪੱਟਾ ਜੀ ਇਹਦਾ, ਦੇਖੋ ਜੀ, ਪ੍ਰਿੰਟ ਸਾਰੇ ਸੋਹਣੇ ਆਏ ਨੇ ਇਸ 'ਚ ਜੀ। ਲਓ ਜੀ, ਬਿਲਕੁਲ ਡਿਫਰੈਂਟ ਪ੍ਰਿੰਟ ਨੇ ਸਾਰੇ ਜੀ। ਦੇਖੋ ਜੀ, ਚੈੱਕ ਕਰੋ ਜੀ ਪ੍ਰਿੰਟ, ਦੇਖੋ ਜੀ, ਕੀ ਬਾਤ ਹੈ, ਬਹੁਤ ਸੋਹਣਾ ਪ੍ਰਿੰਟ ਹੈ ਜੀ ਔਰ ਕਲਰ ਵੀ ਬਹੁਤ ਸੋਹਣਾ ਜੀ। ਲਓ ਜੀ, ਲਓ ਜੀ, ਦੇਖੋ ਕੀ ਬਾਤ ਹੈ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਲਓ, ਸਕਰੀਨਸ਼ਾਟ ਤੇ ਕਰੋ ਆਰਡਰ ਬੁੱਕ ਜੀ। ਰੇਟ ਦੀ ਗੱਲ ਕਰੀਏ ਜੀ, ਬਾਜ਼ਾਰ ਤੇ ਤੁਹਾਨੂੰ ਤੇਈ ਸੌ, ਚੌਵੀ ਸੌ ਇਸ ਤਰ੍ਹਾਂ ਚ ਮਿਲ ਰਿਹਾ ਜੀ, ਪਰ ਆਪਾਂ Matti Walian Da Kapde Da Showroom ਤੇ ਸਿਰਫ ਔਰ ਸਿਰਫ ਤੁਹਾਨੂੰ ਸੂਟ ਦਵਾਂਗੇ ਜੀ ਵਾਲਾ ਸਤਾਰਾਂ ਸੌ ਸੱਤਰ ਰੁਪਏ ਦਾ ਜੀ। ਹਾਂਜੀ, ਸਤਾਰਾਂ ਸੌ ਸੱਤਰ ਰੁਪਏ ਦੇ ਵਿੱਚ ਜੀ। ਲਓ, ਸਕਰੀਨਸ਼ਾਟ ਤੇ ਕਰੋ ਆਰਡਰ ਬੁੱਕ ਜੀ। ਲਓ ਜੀ, ਇੱਕ ਪ੍ਰਿੰਟ ਆ ਜਾਏਗਾ ਇਹ ਵਾਲਾ, ਦੇਖੋ ਜੀ। ਲਓ ਜੀ, ਕਲਰ ਇਹ ਬਹੁਤ ਸੋਹਣਾ ਜੀ, ਸੋਬਰ ਜਿਹਾ ਕਲਰ ਹੈ ਜੀ। ਪ੍ਰਿੰਟਿੰਗ ਵੀ ਬਹੁਤ ਸੋਹਣੀ ਜੀ, ਬਰੀਕ ਪ੍ਰਿੰਟਿੰਗ ਹੈ ਜੀ। ਲਓ ਜੀ, ਦੇਖੋ ਜੀ, ਇਹ ਹੈਗਾ ਦੁਪੱਟਾ ਜੀ ਇਸਦਾ, ਦੁਪੱਟਾ ਵੀ ਬਹੁਤ ਸੋਹਣਾ ਜੀ। ਲਓ ਜੀ, ਕਲਰ ਵੀ ਬਹੁਤ ਸੋਹਣਾ ਜੀ, ਕਰੀਮ ਕਲਰ ਹੈਗਾ ਜੀ। ਲਓ ਜੀ, ਦੇਖੋ ਜੀ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਲਓ, ਸਕਰੀਨਸ਼ਾਟ ਤੇ ਕਰੋ ਆਰਡਰ ਬੁੱਕ ਜੀ। ਰੇਟ ਹੈਗਾ ਸਤਾਰਾਂ ਸੌ ਸੱਤਰ ਰੁਪਏ ਜੀ। ਦੇਖੋ ਜੀ, ਔਰ ਇੱਕ ਪ੍ਰਿੰਟ ਆ ਗਈ ਇਹ ਵਾਲੀ ਜੀ ਆਪਣੇ ਲਵੇ। ਲਓ ਜੀ, ਇੱਕ ਪ੍ਰਿੰਟ ਆ ਗਿਆ ਵਾਲਾ ਜੀ, ਪ੍ਰਿੰਟ ਇਹ ਵੀ ਬਹੁਤ ਸੋਹਣਾ ਜੀ, ਇਹ ਵੀ ਕਰੀਮ ਕਲਰ ਦੇ ਉੱਪਰ ਹੈ ਜੀ। ਔਰ ਦੁਪੱਟਾ ਵੀ ਦੇਖੋ ਜੀ, ਕੀ ਬਾਤ ਹੈ, ਸ਼ਾਨਦਾਰ ਦੁਪੱਟਾ ਹੈਗਾ, ਦੇਖੋ ਜੀ, ਕੀ ਬਾਤ ਹੈ, ਦੁਪੱਟਾ ਵੀ ਬਹੁਤ ਸੋਹਣਾ ਜੀ। ਲਓ ਜੀ, ਕੀ ਬਾਤ ਹੈ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ ਔਰ ਦੁਪੱਟੇ ਦੀ ਪ੍ਰਿੰਟਿੰਗ ਵੀ ਬਹੁਤ ਸੋਹਣੀ ਹੈ ਜੀ। ਔਰ ਇੱਕ ਕਲਰ ਆ ਜਾਏਗਾ ਵਾਲਾ, ਦੇਖੋ ਜੀ, ਬਲੈਕ, ਬਿਲਕੁਲ ਬਰੀਕ ਪ੍ਰਿੰਟ ਜੀ। ਲਓ ਜੀ, ਬਲੈਕ ਦੇ ਵਿੱਚ ਬਰੀਕ ਪ੍ਰਿੰਟਿੰਗ ਜੀ, ਬਹੁਤ ਸੋਹਣੀ ਪ੍ਰਿੰਟਿੰਗ ਹੈ, ਦੇਖੋ ਜੀ। ਔਰ ਦੁਪੱਟਾ ਵੀ ਇਹਦਾ ਬਹੁਤ ਸੋਹਣਾ ਜੀ, ਦੇਖੋ ਜੀ।
ਕੀ ਬਾਤ ਹੈ, ਦੁਪੱਟਾ ਬਹੁਤ ਪਿਆਰਾ ਜੀ। ਲਓ ਜੀ, ਕਰੋ ਚੈੱਕ ਦੁਪੱਟਾ ਜੀ। ਦੇਖੋ ਜੀ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੋਇਆ ਜੀ ਬਲੈਕ ਕਲਰ ਦੇ ਵਿੱਚ ਜੀ। ਰੇਟ ਰਹੇਗਾ ਸਤਾਰਾਂ ਸੌ ਸੱਤਰ ਰੁਪਏ ਜੀ। ਤੁਸੀਂ ਆਪਣੀ ਸ਼ਾਪ ਤੇ ਵਿਜ਼ਿਟ ਕਰੋ ਜੀ। ਸ਼ਾਪ ਦਾ ਤੁਹਾਨੂੰ ਐਡਰੈਸ ਦੱਸ ਦੇ ਜੀ, Matti Walian Da Kapde Da Showroom, ਨੇੜੇ ਰਾਮਲੀਲਾ ਗਰਾਊਂਡ, ਸਾਹਮਣੇ ਜੈਨ ਮੰਦਿਰ ਬੁਢਲਾਡਾ ਜੀ। ਇਹ ਆਪਣੀ ਸ਼ਾਪ ਦਾ ਐਡਰੈਸ ਹੈ ਜੀ। ਲਓ ਜੀ, ਇਹ ਵੀ ਪੀਸ ਬਹੁਤ ਸੋਹਣਾ ਜੀ। ਲਓ ਜੀ, ਦੇਖੋ ਜੀ, ਕਲਰ ਵੀ ਬਿਲਕੁਲ ਨਿਊ ਹੈ ਜੀ। ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੋਇਆ ਜੀ। ਔਰ ਇੱਕ ਪ੍ਰਿੰਟ ਆ ਜਾਏਗਾ ਵਾਲਾ, ਦੇਖੋ ਜੀ, ਕੀ ਬਾਤ ਹੈ, ਬਹੁਤ ਸੋਹਣੇ ਪ੍ਰਿੰਟ ਨੇ ਜੀ। ਦੇਖੋ ਜੀ, ਲਓ ਜੀ, ਇਹ ਆ ਗਿਆ ਦੁਪੱਟਾ ਜੀ ਇਹਦਾ, ਕੀ ਬਾਤ ਹੈ, ਰਸਟ ਕਲਰ ਦੇ ਉੱਪਰ ਜੀ। ਲਓ ਜੀ, ਦੇਖੋ ਜੀ, ਦੁਪੱਟੇ ਦੀ ਬਹੁਤ ਸੋਹਣੀ ਪ੍ਰਿੰਟਿੰਗ ਬਣੀ ਹੋਈ, ਦੇਖੋ ਜੀ। ਔਰ ਇੱਕ ਲਾਸਟ ਪ੍ਰਿੰਟ ਇਹ ਵਾਲਾ ਜੀ, ਦੇਖੋ, ਕੀ ਬਾਤ ਹੈ। ਦੇਖੋ ਜੀ, ਇਹ ਵੀ ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਲਓ ਜੀ, ਲਓ ਜੀ, ਇਹ ਆ ਗਿਆ ਦੁਪੱਟਾ ਜੀ ਇਹਦਾ। ਹਾਂਜੀ, ਲਓ ਸਕਰੀਨਸ਼ਾਟ ਤੇ ਕਰੋ ਆਰਡਰ ਬੁੱਕ ਜੀ। ਰੇਟ ਰਹੇਗਾ ਸਿਰਫ ਔਰ ਸਿਰਫ ਇਹਦਾ ਸਤਾਰਾਂ ਸੌ ਸੱਤਰ ਰੁਪਏ ਜੀ। ਨੰਬਰ ਆਪਣੇ ਚੱਲ ਰਹੇ ਨੇ ਸਕਰੀਨ ਤੇ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਇਹਦਾ ਆਰਡਰ ਬੁੱਕ ਕਰ ਸਕਦੇ ਹੋ ਜੀ। ਧੰਨਵਾਦ ਜੀ।